ਮੈਨੂੰ ਲੱਗਦਾ ਵਾ ਡਈ ਆ ਰਸੋਈ ਵਿੱਚ ਕੰਮ ਕਰਨ। ਇਹਦੇ ਵੱਲ ਜਾਂਦੀ ਆ ਤੇ ਇਹਨੂੰ ਨਾ ਸੁਣਾ ਕੇ ਆਉਂਦੀ ਚੱਜ ਨਾਲ ਹੀ। ਇਹਨੇ ਇਦਾਂ ਤੇ ਭਾਜੀ ਕਿਸੇ ਨੂੰ ਦੇਣੀ ਨਹੀਂ ਆ ਤੇ ਨਾ ਕਿਸੇ ਨੂੰ ਖਵਾਲੀ ਆ। ਸ਼ਰਮ ਨਹੀਂ ਆਉਂਦੀ ਵੀ ਵਿਆਹ ਕਰਕੇ ਆਈ ਆ ਭਰਾ ਦਾ ਤੇ ਕਿਸੇ ਦਾ ਮੂੰਹ ਹੀ ਮਿੱਠਾ ਕਰਾ ਦਾਂ। ਕੋਈ ਨਹੀਂ, ਵੇਖੀ ਸਹੀ ਹੁਣ। ਹਾਂਜੀ ਹਾਂਜੀ, ਵਧੀਆ, ਬਸ ਠੀਕ ਆ। ਕੁਛ ਨਹੀਂ ਕਰਨਾ, ਕੁਰਨਾ ਕੀ ਸੀ, ਇਹੀ ਕੰਮ ਕੁਮ ਹੀ ਡੇ ਸੀ ਕਰਨ। ਨਹੀਂ ਨਹੀਂ ਮੰਮੀ, ਵੀਰ ਦੇ ਵਿਆਹ ਤੇ ਜਦੋਂ ਆਪਾਂ ਭਾਜੀ ਪਾਉਣੀ ਆ ਨਾ, ਤੇ ਸਾਰਿਆਂ ਨੂੰ ਪਹਿਲਾਂ ਪਾ ਦੇਣੀ ਆ। ਐਦਾਂ ਚੰਗੇ ਥੋੜਾ ਲੱਗੀਦਾ ਵਾ, ਬਾਅਦ ਚ ਮੂੰਹ ਲਮਕਾ ਕੇ ਤੇ ਘਰ ਨੂੰ ਆ ਜਾਓ। ਨਹੀਂ ਨਹੀਂ, ਜਿਹੜਾ ਵੀ ਕੰਮ ਕਰਨਾ ਵਾ ਨਾ, ਐ ਵਧੀਆ ਢੰਗ ਤਰੀਕੇ ਨਾਲ ਕਰਨਾ ਵਾ ਕਿ ਜਿਹੜੇ ਲੋਕੀ ਕੱਲ ਨੂੰ ਕਹਿਣ, ਹਾਂ ਵੀ ਵਿਆਹ ਕੀਤਾ ਆ। ਇਹ ਥੋੜਾ ਵੀ ਲੋਕਾਂ ਵਾਂਗੂ ਮੂੰਹ ਵੱਲ ਵੇਂਹਦੇ ਰਹੋ ਵੀ ਕਿਸੇ ਨੇ ਮਿੱਠਾ ਲਿਆਉਣਾ ਵਾ ਤੇ ਨਾ। ਨਹੀਂ ਨਹੀਂ, ਭਾਜੀ ਵੀ ਪਾਉਣੀ ਐ ਵਧੀਆ ਸੋਹਣੀ ਜੀ ਬਣਾ ਕੇ। ਨਾਲੇ ਕੱਲੀ ਕੱਲੀ ਭੈਣ ਹੋਵੇ ਤੇ ਭਾਜੀ ਨਾ ਪਾਈਏ ਤੇ ਚੰਗੇ ਲੱਗੀਦਾ ਲੋਕਾਂ ਕੋਲ ਗੱਲਾਂ ਕਰਾਉਣ ਨੂੰ? ਹੋਰ ਤੁਸੀਂ ਦੱਸੋ? ਠੀਕ ਠੀਕ ਆ। ਆਹੋ, ਤੇ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਆ ਨਾ, ਇਹ ਤੇ ਐਂ ਧਿਆਨ ਨਾਲ ਗੌਰ ਕਰਿਓ, ਮੁੜ ਕੇ ਲੋਕਾਂ ਕੋਲ ਗੱਲਾਂ ਨਹੀਂ ਸੁਣਨੀਆਂ। ਲੋਕੀ ਤੇ ਨਾ ਚੱਜ ਨਾਲ ਭਾਜੀ ਪਾਉਂਦੇ ਤੇ ਨਾ ਹੋਰ। ਖਰੇ ਕਿੱਦਾਂ ਦੇ ਕੰਮ ਕਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਲੋਕਾਂ ਨੂੰ ਅਕਲ ਹੀ ਹੈ ਨਹੀਂ ਹੈ ਵੀ ਕਿੱਦਾਂ ਵਿਆਹ ਕਰੀਦੇ ਆ ਕਿਤੇ। ਚਲੋ ਠੀਕ ਆ ਅੰਮੀ, ਮੈਂ ਕੰਮ ਵੇਖਾਂ ਕੋਈ, ਵਿਹਲੀ ਹੋ ਕੇ ਕਰੂੰਗੀ। ਹੈਂ, ਚੰਗਾ।
ਨਹੀਂ, ਮੇਰੀ ਗੱਲ ਸੁਣ, ਆ ਸੁਣਾਈਆਂ ਕਿਹਨੂੰ ਕਰਨ ਡਈ ਆ? ਜਦੋਂ ਵੀ ਫੋਨ ਕਰਦੀ ਤੂੰ ਰਸੋਈ ਦੇ ਵਿੱਚ ਆ ਕੇ ਕਰਦੀ ਆ, ਤੇਰੇ ਕੋਲ ਅੰਦਰ ਨਹੀਂ ਹੁੰਦਾ ਫੋਨ? ਹੁਣ ਮੂੰਹ ਕਿਉਂ ਪਰਾਂ ਨੂੰ ਕੀਤਾ ਵਾ? ਇੱਧਰ ਨੂੰ ਗੱਲ ਕਰ ਮੇਰੇ ਨਾਲ।
ਮੈਂ ਤੇਰੇ ਨਾਲ ਗੱਲ ਕੀਤੀ ਕੋਈ ਸੰਦੀਪ? ਮੈਂ ਤੈਨੂੰ ਤਾਂ ਹੀ ਬੁਲਾਉਂਦੀ ਨਹੀਂ ਆ, ਸਿੱਧੀ ਗੱਲ ਵਾ, ਠੀਕ ਵਾ ਨਾ? ਤੇ ਮੈਂ ਗੱਲ ਵੀ ਨਾ ਕਿਸੇ ਨਾਲ ਕਰ।
ਤੇ ਫਿਰ ਲਾ ਲਾ ਕੇ ਗੱਲਾਂ ਕਿਉਂ ਕਰਨ ਡਈ ਆ?
ਕਾਹਦੀਆਂ ਲਾ ਕੇ ਗੱਲਾਂ ਕਰਨ ਡਈ ਆ? ਮੈਂ ਮੰਮੀ ਨੂੰ ਸਲਾਹ ਦੇਣ ਡਈ ਆ ਕਿ ਮੰਮੀ, ਜਦੋਂ ਵੀਰ ਜੀ ਦਾ ਵਿਆਹ ਕਰਨਾ ਵਾ ਨਾ, ਤੇ ਸਾਰਿਆਂ ਨੂੰ ਭਾਜੀ ਗੇਤੀ ਪਾਉਣੀ ਆ, ਨਾਲੇ ਵਧੀਆ ਢੰਗ ਤਰੀਕੇ ਨਾਲ ਪਾਉਣੀ ਆ। ਇਹ ਨਹੀਂ ਆ ਵੀ ਵਿਆਹ ਕਰਕੇ ਆ ਜਾਓ ਤੇ ਮੁੜ ਕੇ ਵੇਂਹਦੇ ਰਹੋ ਮੂੰਹ ਵੱਲ ਵੀ ਕਦੋਂ ਕੋਈ ਭਾਜੀ ਲਿਆਵੇ।
ਉਹ ਕੋਈ ਗੱਲ ਨਹੀਂ, ਵੇਖ ਲੂੰਗੀ ਮੈਂ ਕਿੰਨੀਆਂ ਕੁ ਭਾਜੀਆਂ ਲੈ ਕੇ ਆਉਣੀ ਆ ਤੂੰ।
ਤੇ ਤੂੰ ਐਵੇਂ ਭੁੜਕਣ ਡੈ ਪੈਂਦੀ ਆ, ਮੈਂ ਤੇ ਤੈਨੂੰ ਕੋਈ ਗੱਲ ਹੀ ਨਹੀਂ ਕਹੀ ਹੈਗੀ।
ਜਿੱਦਾਂ ਦਾ ਵਿਆਹ ਗਈ ਸੀ ਨਾ, ਉਦਾਂ ਦੀ ਭਾਜੀ ਮਿਲਣੀ ਆ। ਸੜੇ ਜਿਹੇ ਮੂੰਹ ਨਾਲ ਗਈ ਸੀ ਨਾ, ਐਡੇ ਚਾਅ ਨਾਲ ਤੈਨੂੰ ਮੈਂ ਕਿਹਾ ਸੀ।
ਜਾਣਾ ਉੱਥੇ ਕੀ, ਸਾਰਿਆਂ ਦੇ ਤੇ ਮੂੰਹ ਬਣੇ ਸੀ ਤੁਹਾਡੇ। ਤੂੰ ਵੀ ਉਦਾਂ ਦੀ ਤੇ ਤੇਰੇ ਗਾੜੀ ਉਹ ਵੀ ਉਹੋ ਜਿਹੇ।
ਤੇ ਮੂੰਹ ਹੀ ਬਣਨੇ ਸੀ। ਜੇ ਇੱਥੇ ਤੂੰ ਚਾਅ ਨਾਲ ਜਾਂਦੀ ਤੇ ਮੈਂ ਵੀ ਖੁਸ਼ ਹੁੰਦੀ।
ਉਹ ਜਾ, ਤੇ ਭਰਾ ਦਾ ਵਿਆਹ ਕੀਤਾ ਹੋਵੇ ਨਾ, ਤੇ ਮਾਵਾਂ ਨੂੰ ਫਿਕਰ ਹੁੰਦੀ ਆ ਕਿ ਧੀਆਂ ਨੂੰ ਚੱਜ ਨਾਲ ਤੋਰਨਾ ਵਾ, ਨਾਲੇ ਉਹ ਵੀ ਸਹੁਰੇ ਘਰ ਜਾਣਾ ਆ। ਤੇ ਤੂੰ ਕੀ ਲੈ ਕੇ ਆਈ ਉਥੋਂ? ਖਾਲੀ ਹੱਥ ਲਮਕਾਉਂਦੀ ਆ ਗਈ ਆ।
ਗੱਲਾਂ ਤੇ ਤੈਨੂੰ ਬੜੀਆਂ ਆਉਂਦੀਆਂ ਵਾ, ਤੇ ਉੱਥੇ ਸਗਨ ਕੀ ਦੇ ਕੇ ਆਈ ਸੀ?
ਉਹ ਮੇਰੀ ਮਰਜ਼ੀ।
ਏਦਾਂ ਹੀ ਆ ਗਈ ਤੂੰ।
ਮੇਰੀ ਮਰਜ਼ੀ, ਮੈਂ ਭਾਵੇਂ ਜੋ ਮਰਜ਼ੀ ਦੇ ਕੇ ਆਉਂਦੀ।
ਤੇਰਾ ਫਰਜ਼ ਨਹੀਂ ਹੈਗਾ ਸੀ ਦੇਣ ਦਾ?
ਤੇ ਦਿੱਤਾ ਤੇ ਹੈਗਾ ਸੀ।
ਕੀ ਦਿੱਤਾ ਸੀ ਉੱਥੇ?
ਹੁਣ ਮੈਂ ਸਾਰੀ ਪੰਡ ਨਾ ਫੜਾ ਆਉਂਦੀ ਉੱਥੇ?
100 ਰੁਪਈਆ ਮੱਥੇ ਮਾਰਤਾ, ਰੱਖ ਲੈਂਦੀ ਆਪਣੇ ਕੋਲ।
100 ਤੇ ਨਹੀਂ ਦਿੱਤਾ।
ਪਤਾ ਮੈਨੂੰ ਕਿੰਨੇ ਕੁ ਦਿੱਤੇ ਆ।
ਦਿੱਤੇ ਆ ਇੱਥੇ।
ਤੇਰੇ ਭਾਣੇ ਮੈਨੂੰ ਪਤਾ ਨੀ ਲੱਗਦਾ ਕਾਰਡ ਚ ਪਾ ਕੇ ਦਿੱਤੇ ਸੀ, ਮੇਰਾ ਧਿਆਨ ਤੇਰੇ ਵਿੱਚ ਹੀ।
ਉਹ ਚੱਲ ਠੀਕ ਵਾ, 2 ਮਹੀਨੇ ਹੋ ਗਏ ਸੀ ਘਰ ਦੇ ਚੁੱਕਣੇ ਲਿਆ ਸੀ ਕਿ ਸਾਡੇ ਵਿਆਹ ਵਾ, ਮੇਰੇ ਭਰਾ ਦਾ ਵਿਆਹ ਵਾ, ਤੇ ਕੀ ਮਾਸਾ ਬੂੰਦੀ ਨਹੀਂ ਸਰੀ।
ਉਹ ਕੋਈ ਗੱਲ ਨਹੀਂ, ਭਾਜੀ ਆ ਹੀ ਜਾਣੀ ਆ, ਖਾ ਲਈ ਜਿੰਨੀ ਖਾਣੀ ਆ।
ਉਹ ਖਰੇ ਕਦੋਂ ਆਉਣੀ ਆ, ਕਿਹੜੀ ਸੰਨ ਚ ਆਉਣੀ ਭਾਜੀ ਹੁਣ।
ਤੇਰੇ ਭਰਾ ਦਾ ਵਿਆਹ ਹੋਣਾ ਨਾ, ਫਿਰ ਮੈਂ ਵੇਖੂੰਗੀ ਕਿੰਨੀਆਂ ਕੁ ਭਾਜੀਆਂ ਲੈ ਕੇ ਆਉਂਦੀ ਭਲਾ ਤੂੰ।
ਨਹੀਂ ਜਦੋਂ ਮੇਰੇ ਭਰਾ ਦਾ ਵਿਆਹ ਹੋਣਾ ਨਾ ਤੇ ਵੇਖੀ ਭਾਜੀ ਆਉਂਦੀ, ਤੇਰੇ ਵਾਂਗੂ ਨਹੀਂ ਆ ਕਿ ਖਾਲੀ ਹੱਥ ਆਣਾ ਆ।
ਗੱਲਾਂ ਹੀ ਆਉਂਦੀਆਂ ਬਸ ਤੈਨੂੰ ਤੇ।
ਤੈਨੂੰ ਹੀ ਗੱਲਾਂ ਆਉਂਦੀਆਂ ਵਾ, ਤਾਂ ਹੀ ਤੈਨੂੰ ਸੁਣਾਉਣ ਡਈ ਆ ਕਿ ਪਤਾ ਲੱਗ ਜਾਊਗਾ ਵੀ ਕਿੱਦਾਂ ਵਿਆਹ ਵੇਖੀਦੇ ਆ। ਚੱਲ ਹੁਣ ਇੰਨਾ ਕੁ ਸੁਣਾਇਆ ਨਾ, ਇਹਨੂੰ ਵੀ ਪਤਾ ਲੱਗ ਜਾਊਗਾ ਵੀ ਕਿੱਦਾਂ ਕਿਸੇ ਨੂੰ ਗੱਲਾਂ ਕਰੀਦੀਆਂ। ਮੈਨੂੰ ਤੇ ਬੜੀ ਛੇਤੀ ਕਹਿੰਦੀ ਸੀ, ਹੁਣ ਦੱਸ, ਹੁਣ ਪਤਾ ਵਾ ਵੀ ਭਾਜੀ ਆਈ ਨਹੀਂ ਆ, ਕੋਈ ਗੱਲ ਕਰਨ ਜੋਗੀ ਹੈ ਨਹੀਂ ਆ। ਭਾਜੀ ਮਿਲਣੀ ਇਹਨੂੰ, ਕਦੀ ਮੈਂ ਉੱਥੇ ਡਾਲਰ ਸੁੱਟਣੇ ਤੇ ਕਦੀ ਮੈਂ ਆਹ ਕਰਨਾ। ਮਿਲਿਆ ਤੋਂ ਕੱਖ ਵੀ ਨੀ, ਮੇਰਾ ਸੂਟ ਵੀ ਨਹੀਂ ਸਰਿਆ ਹੋਣਾ ਕਿਤੇ ਵੀ ਉਹ ਵੀ ਮਿਲ ਜੇ।
ਮੂੰਹ ਇਹਦਾ ਬੜਾ ਚੱਜਦਾ, ਇਹਨੂੰ ਮੈਂ ਭਾਜੀ ਦੇਵਾਂ ਇਹਨੂੰ। ਗਈ ਬੜੇ ਹੀ ਨਾ।
ਕੀ ਗੱਲ ਹੋ ਗਈ ਆ? ਤਪੀ ਆਉਣ ਡਈ ਆ।
ਤਪਣਾ ਮੈਂ ਕੀ ਆ, ਆ ਜਿਹੜੀ ਘਰ ਚ ਲਿਆਂਦੀ ਆ ਇੱਕ, ਮੈਨੂੰ ਤੇ ਇਹ ਤੇ ਬੜਾ ਗੁੱਸਾ ਚੜਦਾ ਵਾ।
ਉਹ ਹੁਣ ਕੀ ਕਹਿੰਦੀ ਆ ਤੈਨੂੰ?
ਕਹਿਣਾ ਉਹਨੇ ਕੀ ਆ, ਅਹੇ ਭਾਜੀ ਨਹੀਂ ਲਿਆਂਦੀ, ਮੂੰਹ ਨਹੀਂ ਮਿੱਠਾ ਕਰਾਇਆ। ਮੂੰਹ
ਉਹਨੇ ਕਿਹਾ ਭਾਜੀ ਆਉਣੀ ਆ, ਉਹਨਾਂ ਨੇ ਕਿਹਾ ਹੈਗਾ ਬਾਅਦ ਚ ਆਊਗੀ।
ਮੂੰਹ ਬੜਾ ਚੱਜਦਾ। ਕੋਈ ਗੱਲ ਨਹੀਂ, ਭਾਜੀ ਤੇ ਆਉਣੀ ਆ ਨਾ, ਹੁਣ ਤਾਂ ਨਹੀਂ ਇਹਨੂੰ ਮੈਂ ਦਿੰਦੀ।
ਉਹ ਸੰਦੀਪ, ਇਦਾਂ ਗੁੱਸਾ ਨਹੀਂ ਕਰੀਦਾ ਹੋਈਦਾ। ਕਿੱਡੀ ਕੀ ਗੱਲ ਕਹਤੀ ਉਹਨੇ ਤੈਨੂੰ?
ਸੜੇ ਜੇ ਮੂੰਹ ਨਾਲ ਵਿਆਹ ਤੇ ਗਈ ਸੀ, ਕਿੱਡੇ ਚਾਅ ਨਾਲ ਇਹਨੂੰ ਮੈਂ ਕਿਹਾ ਸੀ ਕਿ ਰੁਪਿੰਦਰ ਤਿਆਰ ਹੋ ਜਾ, ਅਸੀਂ ਵੇਖ ਲਾਂਗੇ, ਕੋਈ ਗੱਲ ਨਹੀਂ।
ਉਹ ਕਹਿਣ ਡਈ ਮੈਂ ਘਰ ਜਾ ਕੇ ਦੱਸੂਗੀ। ਇਹਨੇ ਕਿੰਨੇ ਪੈਸੇ ਦਿੱਤੇ, ਕਿੰਨੇ ਪੈਸੇ ਦਿੱਤੇ ਇਹਨਾਂ ਨੇ?
ਦੇਣੇ ਇਹਨੇ 100-100 ਰੁਪਇਆ ਦਿੱਤਾ ਸੀ ਕਾਰਡ ਵਿੱਚ। ਮੈਂ ਉੱਥੇ ਪੂਰਾ ਧਿਆਨ ਰੱਖਿਆ ਸੀ ਕਿ ਕਾਰਡ ਭਲਾ ਕਿੱਥੇ ਰੱਖਦੀ ਐ ਇਹ, ਵਿੱਚ ਜੇ ਰੱਖਣ ਡਈ ਸੀ ਕਿ ਕਿਤੇ ਪਤਾ ਨਾ ਲੱਗੇ ਕਿਸੇ ਨੂੰ।
ਇਹਨੂੰ ਕਿਤੇ ਮਾਸਾ ਸ਼ਰਮ ਹੈ ਨਹੀਂ? ਲਵਲੀ ਨੂੰ 100 ਰੁਪਏ ਪਾਉਣ ਲੱਗਾ ਸ਼ਰਮ ਨਹੀਂ ਆਈ? ਮੈਂ ਕੀ ਕਰਨ ਲੱਗਾ ਵਾਂ?
ਉਹ ਕੋਈ ਗੱਲ ਨਹੀਂ, ਇਹਦੇ ਕਿਹੜਾ ਭਰਾ ਦਾ ਵਿਆਹ ਨਹੀਂ ਆਉਣਾ? ਇਹ 100 ਦੇ ਗਿਆ ਹੀ ਨਾ।
ਉਹ ਸੰਦੀਪ, ਆਪਾਂ ਜਾਣਾ ਹੀ ਨਹੀਂ ਹੈ ਫਿਰ, ਇਦਾਂ ਦੇ ਕੰਮ ਕਰਨ ਡਈ ਇਹਦੇ।
ਜਾਣਾ ਕਿਉਂ ਨਹੀਂ ਆ? ਜਾਊਂਗੀ, ਨਾਲ ਵੇਖ ਕੇ ਆਉਂਗੀ ਨਾ ਕਿ ਕਿੰਨੀਆਂ ਕੁ ਭਾਜੀਆਂ ਪਾਉਂਦੀਆਂ ਭਲਾ ਇਹ। ਕਿੱਡਾ ਲਾਲਾ ਸੁਣਾਉਣ ਡਈ ਸੀ, ਫੋਨ ਲੈ ਕੇ ਆ ਗਈ ਰਸੋਈ ਵਿੱਚ ਤੇ ਇਹਦੇ ਕੋਲ ਕਮਰੇ 'ਚ ਨਹੀਂ ਗੱਲ ਹੁੰਦੀ। ਮੰਮੀ, ਆਪਾਂ ਨਾ ਭਰਾ ਦਾ ਵਿਆਹ ਕਰਨਾ ਵਾ, ਵਧੀਆ ਵਧੀਆ ਕਰਨਾ ਵਾ ਤੇ ਵਧੀਆ ਵਧੀਆ ਭਾਜੀ ਪਾਉਣੀ ਆ।
ਤੂੰ ਇੱਕ ਵਾਰੀ ਇਹਨਾਂ ਨਾ ਕਰਤੀ ਸੀ ਨਾ, ਇਹਨੂੰ ਲੈ ਕੇ ਜਾਣਾ ਹੀ ਨਹੀਂ, ਇਹਨਾਂ ਨੂੰ ਕਹਿਣਾ ਹੀ ਨਹੀਂ।
ਮੈਂ ਤਾਂ ਚੁੱਪ ਕੀਤੀ ਸੀ, ਨਹੀਂ ਜਾਂਦੀ ਤੇ ਨਾ ਜਾਵੇ, ਆਪੇ ਤਿਆਰ ਹੋ ਕੇ ਆਏ ਆ।
ਇਹ ਵੀ ਵੇਖਣ ਹੀ ਗਈ ਆ ਭਲਾ ਕੀ ਕਰਦੇ ਆ। ਹੋਰ ਇਹ ਵਿਆਹ ਵੇਖਣ ਗਈ ਸੀ ਉੱਥੇ?
ਉੱਥੇ ਸਾਰਿਆਂ ਨੇ ਸੜੇ ਜੇ ਮੂੰਹ ਬਣਾਏ, ਮੈਂ ਜਿੱਦਾਂ ਦਾ ਤੇਰਾ ਮੂੰਹ ਹੈਗਾ ਉਦਾਂ ਦੇ ਬਣਾਉਣੇ ਸੀ ਸਾਰਿਆਂ ਨੇ।
ਉਹ ਚੱਲ ਤੂੰ ਨਾ ਤਾਂ ਬਹੁਤਾ ਠੀਕ ਹੈ ਨਾ, ਇਹਨੇ ਇਦਾਂ ਦੇ ਕੰਮ ਕਰਨੇ ਆ, ਤੂੰ ਨਾ ਹੀ ਫਾਹ ਲਿਆ ਕਰ ਇਹਦੇ ਨਾਲ।
ਇਹਨੂੰ ਸਮਝਾ ਲਓ ਫਿਰ, ਜੇ ਮੇਰੇ ਕੋਲ ਵੱਧ ਘੱਟ ਬੋਲਿਆ ਗਿਆ ਨਾ, ਫਿਰ ਨਾ ਮੈਨੂੰ ਕਿਹੋ।
ਕੋਈ ਗੱਲ ਨਹੀਂ। ਮੈਂ ਲਵਲੀ ਨੂੰ ਕਹਿਣਾ ਵਾ, ਇਹਨੂੰ ਸਮਝਾ ਲੈ ਇੱਕ ਵਾਰ, ਇਹਨਾਂ ਨਾ ਸਮਝੀ ਫਿਰ ਇਹਨਾਂ ਕਰ ਲਾਂਗੇ ਗੱਲ।
ਆਹੋ, ਲਵਲੀ ਦੇ ਕਹਿਣ ਤੇ ਬੜਾ ਸਮਝ ਜਾਣਾ ਉਹਨੇ। ਲਵਲੀ ਨੂੰ ਤਾਂ ਉਂਗਲਾਂ ਤੇ ਨਚਾਉਂਦੀ ਆ।
ਉਹ ਸਮਝਾ ਕੇ ਤੇ ਵੇਖੂਗਾ। ਉਹ ਚੱਲ ਤੂੰ ਵੀ ਨਾ ਗਰਮ ਹੋ ਬਹੁਤਾ ਹੁਣ।
ਭਾਜੀ ਦੇ ਨਾ ਇਹ ਬਹਾਨੇ ਲਾਉਂਦੀ ਆ, ਇਹ ਜਾਣ ਬੁੱਝ ਕੇ ਨਾ ਲੜਾਈ ਨੂੰ ਆਵਾਜ਼ਾਂ ਮਾਰਦੀ ਆ। ਕੋਈ ਗੱਲ ਨਹੀਂ, ਲਵਲੀ ਆਉਂਦਾ ਨਾ, ਇੱਕ ਵਾਰੀ ਗੱਲ ਕਰਦਾ ਉਹਦੇ ਨਾਲ, ਇਹਨੂੰ ਸਮਝਾਉਣਾ ਠੀਕ ਆ, ਨਹੀਂ ਸਮਝਾਉਣਾ ਤਾਂ ਵੀ ਦੱਸ ਦੇ ਮੈਨੂੰ।
ਬਸ ਇੱਥੇ ਨਾ ਫੋਨ ਚਲਾਈ ਜਾਓ ਤੇ ਬਾਹਰ ਨਾ ਵੇਖਿਓ ਵੀ ਕੀ ਬਣਨ ਦਿਆ ਤੇ ਕੀ ਨਹੀਂ ਬਣਨ ਦਿਆ।
ਕੀ ਹੋ ਗਿਆ ਹੁਣ ਬਾਹਰ?
ਮੈਂ ਤਾਂ ਤੁਹਾਨੂੰ ਕਿਹਾ ਆ ਕਿ ਘਰ ਵੱਲ ਵੀ ਮਾੜਾ ਮੋਟਾ ਧਿਆਨ ਦੇ ਲਿਆ ਕਰੋ।
ਕੀ ਹੋਇਆ ਕੀ ਆ, ਮੈਨੂੰ ਗੱਲ ਤੇ ਦੱਸ ਹੁਣ।
ਉਹ ਅਗਲੀ ਨਾ ਡਈ ਆ ਬੋਲਣ ਉਹਦੇ ਨਾਲ ਭਾਜੀ ਤੋਂ। ਤੇ ਮੈਂ ਕਿਹਾ ਦੱਸ ਇਹਦੇ ਵਿੱਚ ਭਲਾ ਕਿਸੇ ਦਾ ਕੀ ਕਸੂਰ ਆ? ਭਾਜੀ ਤੈਨੂੰ ਤੇਰੇ ਪੇਕਿਆਂ ਨੇ ਨਹੀਂ ਪਾਈ ਤੇ ਇੱਥੇ ਐਵੇਂ ਬੋਲੀ ਜਾਂਦੀ ਆ। ਬੋਲਣਾ ਤਾਂ ਉਹਨਾਂ ਦੇ ਨਾਲ ਜਾ ਕੇ ਬੋਲ ਜਿੱਥੋਂ ਵਿਆਹ ਕਰਕੇ ਆਈ ਆ।
ਤੂੰ ਤਾਂ ਨਹੀਂ ਕੋਈ ਗੱਲ ਕੀਤੀ ਉਹਦੇ ਨਾਲ?
ਸਾਨੂੰ ਕੀ ਲੋੜ ਆ ਕਰਨ ਦੀ, ਤੇ ਨਾ ਮੈਂ ਕੀਤੀ ਆ। ਅਸੀਂ ਕੀ ਲੈਣਾ ਵਾ? ਸਾਡੇ ਵੱਲੋਂ ਭਾਵੇਂ ਭਾਜੀ ਦਵੇ ਕਿਸੇ ਨੂੰ, ਭਾਵੇਂ ਨਾ ਦਵੇ, ਆਂਢ ਗੁਆਂਢ ਨੇ ਗੱਲਾਂ ਕਰਨੀਆਂ ਵਾ, ਕਹਿਣਾ ਵਾ 2 ਮਹੀਨੇ ਹੋ ਗਏ ਸੀ, ਅੱਤ ਚੁੱਕੀ ਸੀ ਵੀ ਭਰਾ ਦਾ ਵਿਆਹ ਵਾ, ਤੇ ਕੀ ਗੱਲ ਮੂੰਹ ਮਿੱਠਾ ਵੀ ਨਹੀਂ ਕਰਾ ਸਕੀ ਕਿਸੇ ਦਾ?
ਉਹ ਕੋਈ ਗੱਲ ਨਹੀਂ, ਆਂਢ ਗੁਆਂਢ ਕਰੂਗਾ ਨਾ। ਆਂਢ ਗੁਆਂਢ ਕਰੂਗਾ ਨਾ, ਤੇ ਜਿਹਦੇ ਭਰਾ ਦਾ ਵਿਆਹ ਵਾ ਉਹਦੇ ਵੱਲ ਘੱਲ ਦਿਆ ਕਰੀ, ਠੀਕ ਆ ਨਾ? ਸਾਨੂੰ ਕੀ ਲੋੜ ਆ ਆਡਾ ਲੈਣ ਦੀ ਕਿਸੇ ਦੇ ਨਾਲ?
ਪਤਾ ਨਾ ਗੱਲ ਕੀ ਆ, ਅਸੀਂ ਤੇ ਭਾਵੇਂ ਨਹੀਂ ਬੋਲਦੇ ਕੋਈ ਗੱਲ ਨਹੀਂ ਆ, ਪਰ ਇਹਦੇ ਵਿੱਚ ਨਾ ਬਦਨਾਮੀ ਸਾਰਿਆਂ ਦੀ ਹੁੰਦੀ ਆ ਵੀ ਖਾਣ ਦਾ ਹੀ ਪਤਾ ਵਾ ਇਹਨਾਂ ਨੂੰ। ਜਦੋਂ ਕਿਸੇ ਦੇ ਘਰੋਂ ਲੱਡੂ ਆਉਂਦੇ, ਭਾਜੀਆਂ ਆਉਂਦੀਆਂ ਵਾ, ਉਦੋਂ ਕਿੱਦਾਂ ਗਾਹਾਂ ਹੋ ਕੇ ਫੜ ਲੈਂਦੀਆਂ ਏ। ਹੁਣ ਆਪਣੇ ਵਾਰੀ ਦੇਣੀ ਆ ਤੇ ਪਛਾਂ ਹੋ ਗਏ ਆ ਇਹ।
ਉਹ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਅਜੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ, ਆਪੇ ਪਾ ਦੇਣਗੇ। ਕਿ ਅੱਗੇ ਉਹ ਭਾਜੀ ਖਾਣੀ ਆ ਅਸੀਂ?
ਲੋਕੀ ਭਾਜੀ ਪਾਉਂਦੇ ਆ ਜਦੋਂ ਵਿਆਹ ਹੁੰਦਾ ਨਾ, ਗੇਤੀ ਪਾਉਂਦੇ ਆ ਵੀ ਆਪਣੇ ਇੱਥੇ ਆਂਢ ਗੁਆਂਢ ਵੰਡ ਦਿਓ, ਪਤਾ ਹੁੰਦਾ ਵੀ ਇਹਦੇ ਭਰਾ ਦਾ ਵਿਆਹ ਵਾ, ਕਿਹਦਾ ਵਿਆਹ ਵਾ। ਤੇ ਇਹ ਵਿਆਹ ਕਰਕੇ ਵੀ ਅੱਗੇ ਤੈਨੂੰ ਤਾਂ ਵੀ ਨੀ ਕਿਸੇ ਨੇ ਪਾਈ ਹੈਗੀ। ਕੀ ਇੱਕ ਬੂੰਦੀ ਆ, ਉਹ ਵੀ ਨਹੀਂ ਕਿਸੇ ਨੇ ਦਿੱਤੀ।
ਉਹ ਪੈਸੇ ਕਿੰਨੇ ਸਿਰ ਚੜ ਗਏ ਆ, ਇਸ ਗੱਲ ਦਾ ਤੈਨੂੰ ਪਤਾ ਵਾ? ਵਿਆਹ ਕਰਕੇ ਆਈ ਐ।
ਪੈਸਿਆਂ ਦਾ ਕੀ ਲੱਗੇ, ਇੱਥੋਂ ਸਾਰਾ ਕੁਝ ਘਰ ਖਾਲੀ ਕਰੀ ਜਾਂਦੀ ਹੈ, ਜੋ ਹੁੰਦਾ ਸਭ ਕੁਝ ਦੇਈ ਜਾਂਦੀ ਆ ਉੱਥੇ। ਮੈਂ ਡਾਲਰ ਸੁੱਟਣੇ ਆ, ਮੈਂ ਏਦਾਂ ਕਰਨਾ ਵਾ।
ਉਹੋ ਜਿਹਾ ਉਹ ਝੁੱਡੂ ਜਿਹਾ ਜਿਹੜਾ ਉਹਦੇ ਮਗਰ ਲੱਗਾ ਵਾ, ਜਿੰਨੇ ਪੈਸੇ ਕਹਿੰਦੀ ਉਹਨੇ ਉੱਥੋਂ ਫੜ ਲਿਆਉਂਦਾ ਵਾ।
ਵਿਆਹ ਕਰਕੇ ਆਈ, ਏਦਾਂ ਭਲਾ ਲੋਕੀ ਵਿਆਹ ਕਰਦੇ ਜਿੱਦਾਂ ਇਹਨਾਂ ਨੇ ਕੀਤੀ ਹੈ।
ਚੱਲ ਤੂੰ ਨਾ ਕੋਈ ਗੱਲ ਕਰੀ, ਭਾਜੀ ਆਵੇ ਚਾਹੇ ਨਾ ਆਵੇ, ਠੀਕ ਆ ਨਾ?
ਸਾਨੂੰ ਕੀ ਲੋੜ ਆ ਕਰਨ ਦੀ, ਤੇ ਨਾ ਆਪਾਂ ਕਰਨੀ ਆ, ਠੀਕ ਵਾ ਨਾ? ਪਰ ਉਹਨਾਂ ਨੂੰ ਥੋੜੀ ਬਹੁਤੀ ਹੋਣੀ ਚਾਹੀਦੀ ਆ। ਘਰ ਦੇ ਵਿੱਚੋਂ ਪੈਸੇ ਸਾਂਝੇ ਦੇ ਲਾਈ ਜਾਂਦੇ ਆ, ਕਦੀ ਕੱਪੜੇ ਇੰਨੇ ਇੰਨੇ ਵਾਲੇ ਆਪਾਂ ਬਣਾਉਣੇ ਆ, ਕਦੀ ਆਪਾਂ ਏਦਾਂ ਕਰਨਾ ਵਾ।
ਉਹ ਮੈਂ ਤੇ ਤੈਨੂੰ ਆਖਿਆ ਸੀ ਵੀ ਅਸੀਂ ਜਾਣਾ ਹੀ ਨਹੀਂ ਆ। ਦਲਜੀਤ ਨੇ ਤੇ ਇੱਕ ਵਾਰੀ ਵੀ ਨਹੀਂ ਕਿਹਾ, ਉਹਨੇ ਮਾੜਾ ਜਿਹਾ ਕਿਹਾ ਸੀ ਸੰਦੀਪ ਨੇ, ਤੇ ਤੂੰ ਆਂਦੀ ਵੀ ਹੋਈਏ।
ਕੀ ਕਰਨਾ ਸੀ, ਜਾਣਾ ਹੀ ਪੈਣਾ ਸੀ। ਜੇ ਨਾ ਨਾ ਜਾਂਦੇ, ਕਿਸੇ ਨੇ ਇਹਨਾਂ ਨੂੰ ਮਾੜੇ ਨਹੀਂ ਕਹਿਣਾ, ਸਾਨੂੰ ਕਹਿਣਾ ਸੀ ਵੀ ਲੈ ਦਰਾਣੀ ਉਹਦੀ ਆਈ ਨਹੀਂ ਹੈਗੀ, ਖਰੇ ਕਿੱਡੀ ਕੁ ਗੱਲ ਵਾ ਇਹਨਾਂ ਦੇ ਘਰ ਦੇ ਵਿੱਚ।
ਉਹ ਕਿਸੇ ਨੇ ਮਾੜਾ ਨਹੀਂ ਕਹਿਣਾ, ਠੀਕ ਆ ਨਾ?
ਚੱਲ ਚੱਲ ਗਏ ਆ ਨਾ, ਮਿਹਣਾ ਲੱਥ ਗਿਆ ਨਾ।
ਹਾਂ।
ਇਹ ਤਾਂ ਨਾ ਕੱਲ ਨੂੰ ਕਹਿਣ ਵਾਲਾ ਕੋਈ ਬਣੂਗਾ ਵੀ ਲੈ ਵੀ ਵਿਆਹ ਤੇ ਆਏ ਨਹੀਂ ਸੀ।
ਪਤਾ ਨਾ ਕੀ ਆ, ਜਦੋਂ ਮੇਰੇ ਵੀਰ ਦਾ ਵਿਆਹ ਹੋਇਆ ਨਾ, ਤੇ ਵੇਖਿਓ ਸਾਰੇ ਆਸੇ-ਪਾਸੇ ਪਤਾ ਲੱਗੂਗਾ ਵੀ ਭਰਾ ਦਾ ਵਿਆਹ ਕਰਕੇ ਆਈ ਆ।
ਆਹੋ,
ਭਾਜੀ ਇਹੀ ਖੁੱਲੀ ਲੈ ਕੇ ਆਉਂਗੀ ਜਿਹੜੇ ਸਾਰੇ ਪਿੰਡ ਵਿੱਚ ਵੰਡੀ ਜਾਵੇ। ਇਹਦੇ ਵਾਂਗੂ ਨਹੀਂ ਆ ਵੀ ਮੁੜ ਕੇ ਲੋਕਾਂ ਕੋਲ ਗੱਲਾਂ ਸੁਣੀਏ।
ਉਹ ਪਿੰਡ 'ਚ ਬਾਅਦ ਚੋਂ, ਪਹਿਲਾਂ ਇਹਨਾਂ ਨੂੰ ਦੇਣੀ ਆ, ਨਾਲੇ ਉਹਨਾਂ ਨੂੰ ਪਤਾ ਲੱਗੂਗਾ ਵੀ ਵਿਆਹ ਕਿੱਦਾਂ ਕਰੀਦਾ ਵਾ।
ਨਹੀਂ, ਉਹ ਤੇ ਫਿਰ ਦਵਾਂਗੀ, ਨਾਲੇ ਅਕਲ ਆਜੂਗੀ ਮਾਸਾ ਵੀ ਇਦਾਂ ਵਿਆਹ ਕਰਕੇ ਆਈਦਾ ਆ।
2 ਮਹੀਨੇ ਹੋ ਗਏ ਅੱਤ ਚੁੱਕੀ ਸੀ, ਵਿਆਹ ਵਿਆਹ ਵਿਆਹ, ਤੇ ਭਾਜੀ ਇਹਨਾਂ ਕੋ ਸਰੀ ਨਾ।
ਉਹ ਜਿਹੜਾ ਭਾਜੀ ਆ ਨਾ, ਉਹ ਵੀ ਕਾਹੇ ਜੋਗਾ ਹੈ ਨਹੀਂ ਆ। ਜਿੱਦਾਂ ਕਹਿੰਦੀ ਆ ਉਦਾਂ ਹੀ ਬਸ ਕਰੀ ਜਾਂਦੇ ਆ। ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡਾ ਘਰ ਵਾ, ਥੋੜਾ ਸੰਭਲ ਕੇ ਤੁਰੀਏ। ਹੁਣ ਜੋ ਸਭ ਚੁੱਕੇ ਸੀ ਪੈਸੇ ਸਭ ਉਥੇ ਲਾਏ ਆ, ਤੇ ਹੁਣ ਫੇਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਦੇ ਆ ਵੀ ਕੀ ਕਰਨਾ ਅੱਗੇ।
ਉਹਦੇ ਮਗਰ ਲੱਗਾ ਵਾ। 1.5-2 ਲੱਖ ਦੇ ਥੱਲੇ ਆ ਗਿਆ ਵਾ।
ਲੈ ਕਦੋਂ ਦੇ ਗਈ ਬੰਬੀ ਵੱਲ, ਅਜੇ ਤੱਕ ਨਹੀਂ ਆਈ। ਹੱਦ ਹੀ ਹੋ ਗਈ ਇਹਨਾਂ ਵਾਲੀ।
ਚਾਚੀ।
ਆ ਜਾ ਰੁਪਿੰਦਰ।
ਕੀ ਬਣ ਡਿਆ ਵਾ?
ਬਾਨਾ ਬੁਨਾ ਕੀ ਆ, ਚਾਚਾ ਤੇਰਾ ਬੰਬੀ ਵੱਲ ਨੂੰ ਫੇਰਾ ਮਾਰਨ ਚਲ ਗਿਆ ਈ ਤੇ ਰੋਟੀ ਖਾਣੀ ਸੀ ਤੇ ਮੈਂ ਡੀਕਣ ਡਈ ਆ।
ਲੈ।
ਮੈਂ ਕਿਹਾ ਚੱਲ ਆਉਂਦੇ ਆ ਤੇ ਰੋਟੀ ਖਾਂਦੇ ਆ।
ਅੱਛਾ ਅੱਛਾ।
ਤੇ ਤੈਨੂੰ ਪਤਾ ਹੀ ਆ, ਉੱਥੇ ਕਦੀ ਕੱਖ ਪੁੱਟਣ ਡਿਆ ਪਾ ਤੇ ਕਦੀ ਕੁਛ ਕਰਨ ਡਿਆ ਪਾ।
ਆਹੋ, ਇਦਾਂ ਹੀ ਆਗੇ ਹੁਣ, ਨਾਲੇ ਹੁਣ ਉਦਾਂ ਵੀ ਫਸਲ ਪੱਕੀ ਆ, ਧਿਆਨ ਹੋਇਆ ਰਹਿੰਦਾ ਵਾ ਨਾ।
ਤਾਂ ਕਰਕੇ ਹੀ ਨਾ।
ਹੂੰ।
ਤੇ ਤੂੰ ਦੱਸ, ਆ ਗਈ ਸੰਦੀਪ ਫੇਰ ਭਰਾ ਦਾ ਵਿਆਹ ਕਰਕੇ?
ਸੰਦੀਪ ਆ ਗਈ ਆ ਕੇ।
ਹਾਂ।
ਮੈਂ ਵੀ ਉਹ ਤੁਹਾਨੂੰ ਵੇਖਿਆ ਉੱਥੋਂ ਤੇ ਮੈਂ ਕਿਹਾ ਚੱਲ ਚਾਚੀ ਵੱਲ ਜਾਨੀ ਆ।
ਅੱਛਾ।
ਵਿਆਹ ਵਿਊ ਕਾਹਦਾ ਕਰਨਾ ਚਾਚੀ?
ਕਿਉਂ, ਕੀ ਹੋਇਆ ਵਾ?
ਉਹ ਨਾ ਪੁੱਛੋ, ਗੇਲੀ ਗੱਲ ਛੜੀ ਏ।
ਹਾਏ ਹਾਏ, ਤੂੰ ਤਾਂ ਬੂੰਦੀ ਬਾਂਦੀ ਖਾਧੀ ਹੋਣੀ, ਏਦਾਂ ਕਿਉਂ ਕਹਿਣ ਡਈ ਆ?
ਆਹੋ ਖਾਧੀ ਆ, ਤੁਸੀਂ ਰਹਿ ਗਏ ਖਾਣ ਵਾਲੇ, ਮੈਂ ਤਾਂ ਖਾ ਲਈ ਏ। ਹੁਣ ਤਾਂ ਸੱਚੀ ਮੂੰਹ ਮੁੜ ਗਿਆ ਖਾ ਖਾ ਕੇ।
ਹਾਏ ਹਾਏ, ਇੰਨੀ ਦੇਤੀ ਉਹਨਾਂ ਬੂੰਦੀ? ਕਿਤੇ ਲਾਗੇ ਗਵਾਂਢ ਵੀ ਕੌਲੀ ਫੜਾ ਦਿਆ ਕਰੋ।
ਮੇਰੀ ਗੱਲ ਤਾਂ ਸੁਣੋ।
ਹਾਂ।
2 ਮਹੀਨੇ ਹੋ ਗਏ ਤੁਹਾਡੇ ਸਾਹਮਣੇ ਕਿੱਦਾਂ ਇਹਨੇ ਅੱਤ ਚੁੱਕੀ ਸੀ, ਮੈਂ ਵਿਆਹ ਜਾਣਾ ਭਰਾ ਦੇ, ਮੈਂ ਇੰਨੇ ਵਾਲਾ ਸੂਟ ਬਣਾਉਣਾ, ਮੈਂ ਉੱਥੇ ਆਹ ਦੇ ਕੇ ਆਉਣਾ।
ਆਹੋ।
ਤੇ ਮਗਰੋਂ ਤੋੜੀ ਖਾਲੀ ਹੱਥ ਲਮਕਾਉਂਦੀ ਆ ਗਈ ਉੱਥੋਂ।
ਨੀ ਹਾਏ ਹਾਏ, ਕੱਖ ਵੀ ਨਹੀਂ ਲਿਆਈ?
ਉਹ ਵੀ ਨਹੀਂ ਕਿ ਬੂੰਦੀ ਦੀ ਗੱਲ ਕਰਨ ਦੇ ਤੁਸੀਂ।
ਨੀ ਵਿਆਹ ਰੱਖਿਆ ਸੀ, ਬੂੰਦੀ ਤਾਂ ਬੰਦਾ ਕਢਾਉਂਦਾ ਹੀ ਆ। ਜੇ ਨਹੀਂ ਹੀ ਕਢਾਈ ਤਾਂ ਡੱਬੇ ਹੀ ਦੋ ਲੈ ਦਿੰਦੇ, ਜੇ ਅਕਲ ਵਾਲੀ ਹੁੰਦੀ ਮਾਂ ਇਹਦੀ ਤੇ।
ਆਏ ਹਾਏ, ਭਾਜੀ ਵੀ ਨਹੀਂ ਪਾਈ। ਮੈਂ ਤਾਂ ਪਹਿਲਾਂ ਸੋਚਿਆ ਵੀ ਚੱਲ ਜੇ ਇਹਨਾਂ ਨੇ ਪਹਿਲਾਂ ਨਹੀਂ ਪਾਈ ਤੇ ਕਈ ਮਗਰੋਂ ਦੇ ਦਿੰਦੇ, ਜਦੋਂ ਵਿਆਹ ਕਰ ਗਈ ਤੇ ਕੋਈ ਨਾਲ ਲੈ ਆਉਂਦੀਆਂ ਕੁੜੀਆਂ।
ਆਹੋ।
ਤੇ ਤਾਂ ਵੀ ਕੱਖ ਨਹੀਂ, ਖਾਲੀ ਹੱਥ ਬਸ ਉਦਾਂ ਹੀ ਲਮਕਾਉਂਦੀ ਆ ਗਈ। ਨਹੀਂ, ਉਹ ਕਹਿੰਦੇ ਸੀ ਅਸੀਂ ਜਿੱਦਣ ਆਵਾਂਗੇ ਨਾ ਬਾਅਦ ਚ ਫੇਰ ਅਸੀਂ ਲੈ ਕੇ ਆਵਾਂਗੇ, ਤੇ ਮੈਂ ਕਿਹਾ ਉਹ ਵੀ ਵੇਖ ਲਾਂਗੇ।
ਨੀ ਉਹਨਾਂ ਨੇ ਟਾਈਮ ਹੀ ਕੱਢਿਆ।
ਨਾ।
ਮੇਰਾ ਤੇ ਇਰਾਦਾ ਬਣ ਡਿਆ ਸ਼ਾਮਾਂ ਜੀਆਂ ਨੂੰ ਆਉਂਗੀ ਤੇ ਮੈਂ ਕਹੂੰਗੀ ਵੀ ਮੈਂ ਤਾਂ ਬੂੰਦੀ ਖਾਣ ਆਈ ਆ, ਭਲਾ ਮੈਨੂੰ ਕੀ ਜਵਾਬ ਦਿੰਦੀ ਆ।
ਆਇਓ ਆਇਓ, ਸ਼ਰਮ ਆਊ ਮਾਸਾ।
ਆਉਂਗੀ ਮੈਂ ਜ਼ਰੂਰ। ਮੈਨੂੰ ਤਾਂ ਕਹਿੰਦੀ ਸੀ ਵੀ ਪਾਰਟੀ ਰੱਖਣੀ ਆ ਤੇ ਚਾਚੀ ਤੁਹਾਨੂੰ ਵੀ ਕਵਾਂਗੇ। ਨਹੀਂ, ਮੈਂ ਤਾਂ ਡੀਕਣ ਡਈ ਹਾਂ, ਮੈਨੂੰ ਆਂਦੀ ਸੂਟ ਵਧੀਆ ਜਿਹਾ ਸਵਾ ਲਿਓ।
ਸਵਾਹ ਕਰਨੀ ਪਾਰਟੀ। ਚਾਚੀ, ਪਾਰਟੀ ਲੱਭਣ ਦੇ ਆ ਤੁਸੀਂ? ਉਹ ਜਾਓ ਬੈਠੇ ਰਹੋ ਆਰਾਮ ਨਾਲ।
ਅਗਲਿਆਂ ਨੇ ਮੂੰਹ ਨਹੀਂ ਮਿੱਠਾ ਕਿਸੇ ਦਾ ਕਰਾਇਆ ਤੇ ਪਾਰਟੀ ਕਰਨੀ ਇਹਨਾਂ ਨੇ ਇੱਥੇ।
ਨਹੀਂ, ਜੇ ਇਦਾਂ ਦਾ ਹੀ ਉੱਥੇ ਕੰਮ ਹੀਗਾ ਤੇ 10,000 ਚ ਹੀ ਵਿਆਹ ਵੇਖ ਆਉਂਦੀ।
ਉਹ ਗਈ ਸੀ ਚਾਚੀ ਮੈਂ। ਪਹਿਲਾਂ ਤਾਂ ਨਹੀਂ ਸੀ ਸਾਡਾ ਇਰਾਦਾ ਹੈਗਾ ਜਾਣ ਦਾ।
ਅੱਛਾ ਅੱਛਾ।
ਇਹਨਾਂ ਨੇ ਮੈਂ ਕੀਤੀ ਸੀ ਸਲਾਹ ਵੀ ਕਿੱਦਾਂ ਕਰੀਏ, ਤੇ ਫਿਰ ਮੈਂ ਕਿਹਾ ਜੇ ਨਾ ਨਾ ਗਏ ਤੇ ਅਗਲਿਆਂ ਨੇ ਉਹਨੂੰ ਨਹੀਂ ਗਲਤ ਕਹਿਣਾ, ਸਾਨੂੰ ਕਹਿਣਾ ਵਾ ਵੀ ਲੈ ਗੱਲਬਾਤ ਤੇ ਆਪਣੇ ਘਰ ਹੀ ਤੇ ਵਿਆਹ ਤੇ ਉੱਥੇ ਪੇਕੇ ਹੀ, ਉੱਥੇ ਤੇ ਆ ਜਾਂਦੇ।
ਆਹੋ, ਨਹੀਂ ਬੜਾ ਕੁਝ ਵੇਖਣਾ ਪੈਂਦਾ ਘਰ ਦੇ ਵਿੱਚ।
ਆ ਅਸੀਂ ਚਲੋ ਫੇਰ ਦੋਵੇਂ ਜੀ ਚਲ ਗਏ, ਘੜੀ ਦੀ ਘੜੀ ਗਏ।
ਅੱਛਾ
ਚਾਚੀ ਉੱਥੇ ਦੋਵੇਂ ਜਣੀਆਂ ਮਾਵਾਂ ਧੀਆਂ ਪ੍ਰਧਾਨ ਸੀ ਤੇ ਕੋਈ ਉੱਥੇ ਰਿਸ਼ਤੇਦਾਰ ਨਹੀਂ, ਕੁਹ ਕੁਹ ਨਹੀਂ।
ਅੱਛਾ।
ਜਿੱਦਾਂ ਇਹ ਕਰਦੀ ਆ ਉਦਾਂ ਹੀ ਮਾਂ ਕਰਦੀ ਹੋਊਗੀ। ਮਾਂ ਨੇ ਸਿੱਖਿਆ ਦੇਣੀ ਹੁੰਦੀ ਹੈ ਧੀ ਨੂੰ ਵੀ ਨਹੀਂ ਪੁੱਤ, ਸਾਰਿਆਂ ਨਾਲ ਮਿਲ ਵਰਤ ਕੇ ਰਹੀਦਾ ਵਾ।
ਹੂੰ। ਆਹੋ ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਤੇ ਜਦੋਂ ਮਾਂ ਹੀ ਫਿਰ ਇਦਾਂ ਕਰੀ ਜਾਂਦੀ ਸੀ ਤੇ ਕੋਈ ਨਹੀਂ, ਐਵੇਂ ਚਾਰ ਕੁ ਜਾਣੇ ਹੈਗੇ, ਮੈਨੂੰ ਜ਼ਿਆਦਾ ਭੂਆ ਭਾਵਾ ਵੀ ਨਹੀਂ ਹੈਗੀਆਂ ਇਹਨਾਂ ਦੀਆਂ, ਉਹ ਵੀ ਖਰੇ ਗੁੱਸੇ ਨਾਰਾਜ਼ ਸੀ ਇਹਨਾਂ ਦੇ ਨਾਲ।
ਹਾਏ ਹਾਏ, ਨਹੀਂ ਇਹਨਾਂ ਦੇ ਸਾਰੇ ਰਿਸ਼ਤੇਦਾਰ ਨਾਰਾਜ਼ ਆ ਫਿਰ ਤਾਂ ਕਰਕੇ ਇੱਥੇ ਤੇਰੇ ਨਾਲ ਵੀ ਈਰਖਾ ਤਾਂ ਹੀ ਕਰਦੀ ਆ ਕਿ ਮਾਂ ਨੇ ਕੋਈ ਅਕਲ ਦਿੱਤੀ ਨਹੀਂ, ਜਿੱਦਾਂ ਆਪ ਦਰਾਣੀਆਂ ਜਠਾਣੀਆਂ ਨਾਲ ਵਰਤਦੀ ਰਹੀ ਆ, ਉਦਾਂ ਹੀ ਇਹ ਵਰਤਣ ਡਈ ਆ ਤੇਰੇ ਨਾਲ।
ਉਹ ਤਾਂ ਹੀ ਗਏ, ਉਦਾਂ ਹੀ ਗਏ, ਜਿੱਦਾਂ ਮਾਂ ਨੇ ਕਹਿਣਾ ਉਦਾਂ ਹੀ ਕਰਨਾ ਵਾ।
ਆਹੋ, ਪਰ ਮੈਨੂੰ ਤਾਂ ਬੜੀ ਸ਼ਰਮ ਜਿਹੀ ਆਈ ਤੇ ਨਾਲੇ ਹੋਰ ਤਰ੍ਹਾਂ ਲੱਗਾ, ਚੱਲ ਇੱਕ ਡੱਬਾ ਹੀ ਤੁਹਾਨੂੰ ਲੈ ਦਿੰਦੇ।
ਆਏ ਹਾਏ, ਕੁਛ ਵੀ ਨਹੀਂ ਵੀ ਬੰਦਾ ਮਾਸਾ ਮੂੰਹ ਤੇ ਮਿੱਠਾ ਕਰਾ ਦੇ ਵੀ ਚਲੋ ਫਿਰ ਵੀ ਵਿਆਹ ਕੀਤਾ ਵਾ ਸੁੱਖ ਨਾਲ ਭਰਾ ਦਾ।
ਰੁਪਿੰਦਰ ਜਾਣ ਦੇ, ਲੋਕੀ ਮੂਤ 'ਚ ਮੱਛੀਆਂ ਮਾਰਦੇ ਵੀ ਇਦਾਂ ਹੀ ਸਰ ਜੇ, ਤੇ ਫਿਰ ਤੂੰ ਦੇ ਕੇ ਕੀ ਆਈ ਉੱਥੇ?
ਨਾ ਮੈਂ ਫਿਰ ਕੀ ਦੇਣਾ ਸੀ, ਮੈਂ ਜਦੋਂ ਫਿਰ ਮਾਹੌਲ ਚੱਲ ਵੇਖਿਆ ਉਸ ਹਿਸਾਬ ਨਾਲ ਮੈਂ ਸ਼ਗਨ ਫੜਾਈ ਜਿੰਨਾ ਕੁ ਬਣਦਾ ਸੀ।
ਚੱਲ ਹਾਂ ਤੂੰ ਵਧੀਆ ਕੀਤਾ।
ਨਾ
ਆਹੋ, ਜਦੋਂ ਉਹਨਾਂ ਨੇ ਨੀ ਚੱਜ ਨਾਲ ਕੀਤਾ ਤੇ ਤੈਨੂੰ ਕੀ ਲੋੜ ਸੀ ਆਪਣਾ ਘਰ ਲਟਾਉਣ ਦੀ?
ਉਹੋ ਹੀ ਕਿ ਆਪਣਾ ਹਿਸਾਬ ਜੇ ਨਾ ਕਰਦੇ ਆ ਜਿੰਨਾ ਕਿ ਚਲੋ ਜੇ ਕੱਲ ਨੂੰ ਆਉਣਗੇ ਠੀਕ ਆ, ਜੇ ਨਾ ਆਉਣਗੇ ਤੇ ਤਾਂ ਵੀ ਠੀਕ ਵਾ।
ਮੈਂ ਤਾਂ ਕਿਹਾ ਦੋ ਦਿਨ ਬਾਅਦ ਚ ਆਊ, ਇਹ ਤਾਂ ਭੱਜੀ ਆਈ ਨਾਲ ਹੀ।
ਨਾ
ਫਿਰ ਉੱਥੇ ਕੋਈ ਪ੍ਰੋਗਰਾਮ ਹੀ ਨਹੀਂ ਸੀ ਤੇ ਇਹਨੇ ਕੀ ਕਰਨਾ ਸੀ ਰਹਿ ਕੇ?
ਰਹਿ ਕੇ ਉੱਥੇ ਕੀ ਕਰਨਾ ਸੀ ਚਾਚੀ, ਜਦੋਂ ਉੱਥੇ ਕੋਈ ਹੈ ਨਹੀਂ, ਚਾਹੇ ਤਾਂ ਹੋਏ ਵੀ ਇਦਾਂ ਵਿਆਹ ਰੱਖਿਆ ਵਾ, 10 ਦਿਨ ਬੰਦਾ ਰਹਿੰਦਾ ਚਾਹੇ ਕਿੱਦਾਂ ਵਾ।
ਹੂੰ।
ਇੱਕ ਦਿਨ ਦਾ ਤੇ ਵਿਆਹ ਸੀ ਸਾਰਾ, ਉਦਣ ਹੀ ਮਾੜਾ ਮੋਟਾ ਸ਼ਗਨ ਲਾਤਾ ਵਹੁਟੀ ਨੂੰ ਤੇ ਉਦਣ ਹੀ ਵਿਦਾਵਾ ਕਰਕੇ ਤੇ ਘਰ ਲੈ ਆਏ।
ਅੱਛਾ, ਤੂੰ ਫਿਕਰ ਨਾ ਕਰ, ਮੈਂ ਸ਼ਾਮਾਂ ਨੂੰ ਆਉਂਗੀ ਵੀ ਮੈਂ ਤਾਂ ਬੂੰਦੀ ਖਾਣ ਆਈ ਆ, ਮੈਂ ਤੈਨੂੰ ਵੇਖਿਆ ਸੀ, ਤੇਰਾ ਨਾਂ ਨਹੀਂ ਮੈਂ ਲੈਣਾ।
ਆਹ ਚੱਲ ਆਇਓ ਸਹੀ।
ਮੈਂ ਕਹਿਣਾ ਮੈਂ ਤੇ ਅੱਡੇ ਨੂੰ ਜਾਣ ਡਈ ਹਾਂ ਤੇ ਤੂੰ ਵਿਹੜੇ 'ਚ ਮੈਂ ਕਿਹਾ ਤੁਰੀ ਫਿਰਨ ਡਈ ਹਾਂ ਤੇ ਮੈਂ ਕਿਹਾ ਮੈਂ ਚਾਹ ਪਾਣੀ ਪੀ ਕੇ ਆਉਂਦੀ ਆ, ਭਲਾ ਕੀ ਜਵਾਬ ਦਿੰਦੀ ਆ।
ਨਹੀਂ ਨਹੀਂ, ਉਦਾਂ ਹੀ ਭੱਜ ਨਾ ਆ ਜਿਓ ਕਿ। ਆਹ ਕੋਈ ਨੀ, ਤੁਸੀਂ ਆਇਓ। ਚੱਲ ਇਹਨਾਂ ਕਿ ਮਾੜੀ ਮੋਟੀ ਆਊਗੀ ਤੇ ਸਹੀ ਵੀ ਕਿੱਦਾਂ ਕਿਸੇ ਨਾਲ ਮਿਲਣਾ ਵਰਤਣਾ ਤੇ ਕਿੱਦਾਂ ਨਹੀਂ।
ਆਹੋ, ਆਉਂਗੀ ਮੈਂ। ਆਹੋ, ਨਹੀਂ ਨਾਲ ਹੀ ਮੈਂ ਵੀ ਗੱਲ ਕਹਿ ਦੇਣੀ ਵੀ ਤੂੰ ਤਾਂ ਮੈਨੂੰ ਆਨੀ ਸੂਟ ਸਵਾ, ਮੈਂ ਤਾਂ ਸੂਟ ਲਿਆ ਕੇ ਸਵਾ ਲਿਆ 3000 ਦਾ ਤੇ ਤੂੰ ਤਾਂ ਮੈਨੂੰ ਕਿਹਾ ਹੀ ਨਹੀਂ।
ਨਾ ਨਾ ਪਾਰਟੀਆਂ ਕਰਨੀਆਂ ਇਹਨਾਂ ਨੇ, ਇੰਨਾ ਸ਼ੁਕਰ ਕਰੋ ਵੀ ਵਿਆਹ ਹੋ ਗਿਆ ਵਗਾ।
ਚੱਲ ਆ ਚੱਲੀਏ ਘਰ ਨੂੰ, ਚਾਹ ਬਣਾਉਂਦੀ ਆ, ਚਾਹ ਪੀ ਕੇ ਚੱਲ ਜੀ।
ਨਹੀਂ ਨਹੀਂ, ਘਰ ਨੀ ਗਾ ਜਾਣਾ ਹੈਗਾ ਹੁਣ, ਮੈਂ ਵੀ ਮਾੜਾ ਜਿਹਾ ਹਵੇਲੀ ਵੱਲ ਵੇਖ ਲਾਂ, ਮੈਂ ਝਾਤੀ ਮਾਰ ਲਾਂ।
ਹਾਏ ਹਾਏ, ਆ ਜਾ ਘੜੀ, ਫਿਰ ਕੀ ਚੱਲਿਆ ਵਾ?
ਨਹੀਂ ਨਹੀਂ, ਤੁਸੀਂ ਜਾਓ ਤੇ ਮੈਂ ਵੇਖ ਲਾਂ ਮਾੜਾ ਜਿਹਾ।
ਚੱਲ ਵੇਖ ਲਾ।
ਆ ਚੱਲ ਹੁਣ ਇੰਨਾ ਕੁ ਕਿਹਾ ਵਾ ਨਾ, ਘਰ ਤੇ ਆਉਣਗੇ ਹੀ ਨਾ, ਆਪੇ ਆ ਕੇ ਤੇ ਗੱਲ ਕਰਨਗੇ। ਇਹਨੂੰ ਵੀ ਪਤਾ ਲੱਗੂਗਾ ਸ਼ਰੀਕੇਬਾਜੀ ਵਿੱਚ ਕਿੱਦਾਂ ਰਹੀਦਾ ਵਾ। ਖਾਣ ਦਾ ਹੀ ਪਤਾ ਵਾ, ਖਵਾਉਣ ਦਾ ਨਹੀਂ ਪਤਾ ਵੀ ਕਿੱਦਾਂ ਕਿਸੇ ਨੂੰ ਖਵਾਉਣਾ ਵਾ।
ਮੰਮੀ, ਮੇਰੀ ਗੱਲ ਸੁਣੋ, ਆਹ ਰੁਪਿੰਦਰ ਹਟਦੀ ਨਹੀਂ ਆਡੇ ਲੈਣੋਂ।
ਕੀ ਆਂਦੀ?
ਨਿੱਕੀ ਨਿੱਕੀ ਗੱਲ ਤੇ ਲੜਦੀ ਰਹਿੰਦੀ ਮੇਰੇ ਨਾਲ।
ਕੀ ਆਂਦੀ ਆ ਹੁਣ?
ਕਹਿਣਾ ਕੀ ਆ, ਕਹਿੰਦੀ ਭਾਜੀ ਨਹੀਂ ਲਿਆਂਦੀ ਤੇ ਭਾਜੀ ਉਹਨਾਂ ਨੇ ਦੇ ਹੀ ਦੇਣੀ ਆ।
ਚੱਲ ਮਗਰੋਂ ਦੇ ਦੇਣਗੇ, ਤਾਂ ਕੀ ਆ?
ਮੇਰਾ ਮੂੰਹ ਨਹੀਂ ਮਿੱਠਾ ਕਰਾਇਆ, ਇਹਨੂੰ ਉੱਥੇ ਡੱਬਾ ਲਿਆ ਦਿਓ, ਮੂੰਹ ਮਿੱਠਾ ਕਰਾ ਦਿਓ ਇਹਦਾ।
ਚੱਲ ਲੜਿਆ ਨਾ ਕਰੋ, ਤੈਨੂੰ ਕਿੱਦਾਂ ਸਹਿ ਸੁਭਾਅ ਨਾਲ ਕਹਿਣਾ ਸੀ ਨਾ, ਮੈਂ ਚੱਲ ਲਿਆ ਦਾਂਗੀ।
ਮੰਮੀ, ਉਹ ਲਾ ਲਾ ਕੇ ਗੱਲਾਂ ਕਰਦੀ ਆ, ਆਪਣੀ ਮਾਂ ਨਾਲ ਫੋਨ ਤੇ ਗੱਲ ਕਰਨ ਡਈ ਸੀ।
ਅੱਛਾ।
ਅਸੀਂ ਆਪਣੇ ਭਰਾ ਦਾ ਵਿਆਹ ਨਾ ਹੀ ਵਧੀਆ ਵਧੀਆ ਕਰਨਾ ਵਾ। ਲੜਾਈ ਤੇ ਆਪ ਪਾਉਂਦੀ ਆ, ਮੈਂ ਤੇ ਕੁਛ ਕਿਹਾ ਹੀ ਨਹੀਂ ਇਹਨੂੰ। ਮੇਰਾ ਤੇ ਜੀ ਕਰਨ ਡਿਆ ਵਾ ਨਾ ਡੱਬਾ ਲਿਆ ਕੇ ਤੇ ਮੂੰਹ ਤੇ ਮਾਰਾਂ ਤੇ ਕਰ ਲਾ ਮੂੰਹ ਮਿੱਠਾ।
ਚੱਲ ਤੂੰ ਕਹਿਣਾ ਵੀ ਆ ਹੀ ਜਾਣੀ ਆ ਭਾਜੀ, ਮਗਰੋਂ ਆਉਂਦੀ ਹੁੰਦੀ ਆ, ਹੌਸਲੇ ਨਾਲ ਕਿ ਵੀ ਨਾਲ ਹੀ ਦਿੰਦੇ ਆ ਲੋਕੀ ਭਾਜੀ।
ਕੋਈ ਗੱਲ ਨਹੀਂ ਮੰਮੀ, ਪਤਾ ਲੱਗ ਹੀ ਜਾਣਾ ਇਹਦੇ ਭਰਾ ਦਾ ਕਿਹੜਾ ਨਹੀਂ ਵਿਆਹ ਹੋਣਾ, ਵੇਖੂੰਗੀ ਕਿੰਨੀਆਂ ਕੁ ਭਾਜੀਆਂ ਲੈ ਕੇ ਆਉਂਦੀ ਐ।
ਚੱਲ ਪੁੱਤ, ਤੂੰ ਚੁੱਪ ਕਰ, ਨਿਆਣੀ ਸਿਆਣੀ ਆ ਉਹ ਵੀ। ਚੱਲ ਨਹੀਂ ਰੌਲਾ ਪਾਈਦਾ, ਲੋਕਾਂ ਨੂੰ ਸੁਣਾਉਣਾ ਤੁਸੀਂ।
ਲੜਨ ਵਾਸਤੇ ਨਹੀਂ ਨਿਆਣੀ ਸਿਆਣੀ ਹੁੰਦੀ ਉਹ।
ਸ਼ਦੈਣ, ਮੈਂ ਉਹਨੂੰ ਸਮਝਾਵਾਂਗੀ।
ਤੁਸੀਂ ਨਹੀਂ ਸਮਝਾਉਣਾ ਉਹਨੂੰ। ਉਦਾਂ ਤੇ ਬੜੀ ਛੇਤੀ ਕਹਿਤਾ ਭਾਜੀ ਨਹੀਂ ਆਈ ਤੇ ਉੱਥੇ ਦੇ ਕੇ ਕੀ ਆਈ ਆ ਪਤਾ ਤੁਹਾਨੂੰ? 100-100 ਰੁਪਈਆ ਦਿੱਤਾ ਵਾ।
ਮੈਨੂੰ ਤਾਂ 100-100 ਰੁਪਏ ਦਿੱਤਾ ਵਾ?
ਕਿੰਨੇ ਬੁਰੇ ਲੱਗੀਦਾ ਉੱਥੇ।
ਹੈ ਕਿ ਨਹੀਂ ਸ਼ਦੈਣ? 5-500 ਰੁਪਈਆ ਬਹੁਤਾ ਸੀ?
ਉਹੋ ਜਿਹਾ ਉਹ ਵਾ, ਉਹ ਨਹੀਂ ਸਮਝਾ ਸਕਦਾ ਸੀ ਕਿ ਕੱਲ ਨੂੰ ਅਸੀਂ ਵੀ ਮਿਲਣਾ ਵਰਤਣਾ ਵਾ, ਸਾਡੇ ਵੀ ਪ੍ਰੋਗਰਾਮ ਆਉਣੇ ਆ।
ਚੱਲ ਕੋਈ ਨਹੀਂ, ਜਿੱਦਣ ਉਹ ਵਰਤ ਕੇ ਉਦਣ ਤੂੰ ਵਰਤ ਲਈ ਫਿਰ।
ਮੰਮੀ, ਅਸੀਂ ਜਾਣਾ ਹੀ ਨਹੀਂ ਆ, ਵਰਤਣਾ ਕੀ ਆ।
ਚੱਲ ਇਹ ਮਰਜ਼ੀ ਵੇਖ ਲਿਓ ਆਪਣੀ ਕੀ ਕਰਨਾ ਵਾ। ਤੇ ਮੇਰੀ ਗੱਲ ਸੁਣੋ, ਨਾ ਲੋਕਾਂ ਨੂੰ ਸੁਣਾਇਆ ਕਰੋ। ਇੱਕ ਜਣਾ ਬੰਦਾ ਚੁੱਪ ਰਵੇ ਤੇ ਇੱਕ ਦੂਜਾ ਬੋਲਦਾ ਰਹੇ, ਕੋਈ ਗੱਲ ਨਹੀਂ, ਹੌਸਲਾ ਕਰ ਲਈਦਾ।
ਇਹ ਮੰਮੀ ਹੁਣ ਤੁਸੀਂ ਸਮਝਾਉਣਾ ਵਾ, ਮੈਂ ਤੁਹਾਨੂੰ ਦੱਸ ਦਿੱਤਾ ਵਾ। ਜੇ ਮੈਂ ਕੁਝ ਵੱਧ ਘੱਟ ਕਹਿਤਾ ਨਾ, ਫਿਰ ਨਾ ਮੈਨੂੰ ਕਿਹੋ ਕਿ ਸੰਦੀਪ ਬੋਲਦੀ ਆ।
ਦੱਸ ਉਹਨੂੰ ਮੈਂ ਕਵਾਂਗੀ, ਉਹਨੇ ਵੱਖਰੀ ਔਖੀ ਹੋਣਾ, ਇਹ ਮੇਰੇ ਦੁਆਲੇ ਹੋ ਗਈ ਆ ਕੇ। ਪਿੰਦਰ, ਕੀ ਕਰਨ ਡਈ ਆ?
ਆ ਜਾਓ ਮੰਮੀ, ਕੁਛ ਵੀ ਨਹੀਂ।
ਮੇਰੀ ਗੱਲ ਸੁਣ।
ਸਬਜ਼ੀ ਲੱਗੀ ਸੀ ਬਣਾਉਣ।
ਤੂੰ ਕੀ ਭਾਜੀ ਦਾ ਰੌਲਾ ਪਾਇਆ ਵਾ ਵੀ ਭਾਜੀ ਨਹੀਂ ਲੈ ਕੇ ਆਈ?
ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਕੀ ਕਹਿਣਾ ਭਾਜੀ ਦਾ।
ਕਿਉਂ ਤੈਨੂੰ ਕਿਹਾ ਨਹੀਂ ਭਾਜੀ ਨਹੀਂ ਲਿਆਈ, ਨਾ ਮੈਨੂੰ ਦਿੱਤੀ ਆ? ਪੁੱਤ, ਨਾ ਏਦਾਂ ਕਰਿਆ ਕਰੋ, ਲੜਾਈ ਨਾ ਵਧਾਇਆ ਕਰੋ।
ਮੰਮੀ, ਮੇਰੀ ਗੱਲ ਸੁਣੋ, ਸਾਡੀ ਤੇ ਚਲੋ ਕੋਈ ਨਹੀਂ, ਅਸੀਂ ਤੇ ਘਰ ਦੇ ਵਿੱਚ ਵਾ, ਠੀਕ ਵਾ ਨਾ?
ਆਹੋ।
ਇਹ ਆ ਵੀ ਹੁਣ ਜਿੱਦਾਂ ਮੰਨ ਲਓ ਚਾਚੀ ਘਰ ਆਵੇ, ਹੈਂ, ਆ ਕੇ ਜਿੱਦਾਂ ਪੁੱਛੇ ਵੀ ਸੰਦੀਪ ਵਿਆਹ ਕਰਕੇ ਆਈ ਹੈ, ਤਾਂ ਕੀ ਉਹਦੇ ਗਾੜੀ ਰੱਖਣਾ? ਹੈਂ, ਸਾਨੂੰ ਤਾਂ ਨਹੀਂ ਲਿਆ ਕੇ ਦੇਣੀ, ਆਪਣੇ ਜੋਗੀ ਲੈ ਆਉਂਦੀ, ਕਿਸੇ ਨੂੰ ਮੂੰਹ ਤੇ ਮਿੱਠਾ ਕਰਾਉਣ ਜੋਗੀ ਬਣਦੀ।
ਮੇਰੀ ਗੱਲ ਸੁਣ, ਆਪੇ ਦੇ ਦੇਣਗੇ।
ਗੱਲਾਂ ਤਾਂ ਬੜੀਆਂ ਕਰਦੀ ਆ।
ਚੱਲ ਕੋਈ ਨਹੀਂ, ਆਪੇ ਦੇ ਜਾਣਗੇ, ਉਹਦਾ ਭਰਾ ਦੇ ਜੂਗਾ ਆ ਕੇ।
ਦੇ ਕੇ ਜਾਣੀ ਆ ਇੱਥੇ।
ਇੱਕ ਮੇਰੀ ਗੱਲ ਸੁਣ, ਉੱਥੇ ਤੂੰ 100-100 ਰੁਪਈਆ ਦੇ ਕੇ ਆਈ ਆ ਤੇ ਤੂੰ ਗੱਲਾਂ ਭਾਜੀ ਮੰਗਣ ਡਈ ਆ।
ਤੇ ਮੈਨੂੰ ਨਾ ਦਿੰਦੇ, ਮੈਂ ਇਹ ਗੱਲ ਕਰਨੀ ਵੀ ਘਰ 'ਚ ਤੇ ਲਿਆਉਂਦੇ। ਇਹਨੂੰ ਆਪ ਨੂੰ ਨੀ ਦਿੱਤੀ।
ਇੱਕ ਮੇਰੀ ਕੱਲ ਨੂੰ ਤੇਰੇ ਭਰਾ ਦਾ ਵਿਆਹ ਹੋਇਆ, ਉੱਥੇ ਉਹਨੇ ਨਹੀਂ ਵਰਤਣਾ।
ਜਿਹੜੀ 50-60 ਹਜ਼ਾਰ ਲਾ ਕੇ ਆਈ ਆ। ਉਹ ਜਿਹੜੀ 50-60 ਹਜ਼ਾਰ ਲਾ ਗਈ, ਉਹਨੂੰ ਕਿਸੇ ਨੇ ਮਿੱਠਾ ਨਹੀਂ ਮਾਸਾ ਦਿੱਤਾ। ਅਸੀਂ ਤੇ ਚੱਲ ਫੇਰ ਸ਼ਗਨ ਦੇ ਕੇ ਆਏ ਮਾੜਾ ਮੋਟਾ।
ਮੇਰੀ ਗੱਲ ਸੁਣ, ਆਪੇ ਦੇ ਦੇਣਗੇ, ਨਾ ਏਦਾਂ ਕਰਿਆ ਕਰੋ, ਲੜਾਈ ਨਾ ਪਾਇਆ ਕਰੋ। ਤੈਨੂੰ ਪਤਾ ਹੀ ਅੱਗੇ ਲੋਕੀ ਕੰਧਾਂ ਨਾਲ ਲੱਗੇ ਰਹਿੰਦੇ ਆ।
ਲੜਾਈ ਨਾ ਪਾਇਆ ਕਰੋ। ਉਹ ਚਲੋ ਠੀਕ ਆ ਵਾ ਮੰਮੀ, ਮੇਰਾ ਤਾਂ ਬੜੀ ਛੇਤੀ ਕਸੂਰ ਕੱਢਦੇ ਆ।
ਵਾਰ-ਵਾਰ ਤੁਹਾਨੂੰ ਮੈਂ ਸਮਝਾਇਆ, ਤੁਸੀਂ ਨਹੀਂ ਪਰ ਸੁਣਦੀਆਂ। ਇੱਕ ਜਣੀ ਚੁੱਪ ਹੋ ਜਾਇਆ ਕਰੋ, ਤਾਂ ਕੀ ਹੋ ਗਿਆ?
ਫਿਰ ਵੀ ਭਰਾ ਦਾ ਵਿਆਹ ਕਰਕੇ ਆਈ ਸੀ।
ਭਰਾ ਦਾ ਵਿਆਹ।
ਭਰਾ ਦਾ ਵਿਆਹ ਕੀਤਾ ਹੋਵੇ ਤਾਂ ਸੁੱਖ ਨਾਲ ਭਾਜੀ ਪਾਉਂਦੇ ਆ।
ਤੇ ਇੱਕੋ ਦਿਨ ਹੀ ਹੋਇਆ ਹਜੇ ਆਈ ਨੂੰ।
ਨਾਲੇ ਮੰਮੀ, ਜੇ ਤੁਸੀਂ ਕਹਿੰਦੇ ਆ ਨਾ, ਮੈਂ ਤੇ ਮੰਮੀ ਆਪਣੀ ਨਾਲ ਫੋਨ ਤੇ ਗੱਲ ਡਈ ਸੀ ਕਰਨ, ਤੇ ਮੰਮੀ ਮੈਨੂੰ ਕਹਿੰਦੇ ਸੀ ਵੀ ਪੁੱਤ, ਇਦਾਂ ਕਰਕੇ ਤੇਰੇ ਵੀਰ ਦਾ ਵੀ ਵਿਆਹ ਕਰਨਾ ਵਾ ਤੇ ਕਿੱਦਾਂ ਕਰਨੀ ਆ? ਅਸੀਂ ਤੇ ਆਪਸ ਵਿੱਚ ਮਾਵਾਂ ਧੀਆਂ ਗੱਲਾਂ ਡਈਆਂ ਸੀ ਕਰਨ, ਤੇ ਇਹ ਐਵੇਂ ਵੱਖੀਆਂ ਸੜੀ ਜਾਂਦੇ ਸੀ।
ਚੱਲ ਤੂੰ ਜ਼ਰੂਰ ਭਾਜੀ ਦਾ ਰੌਲਾ ਪਾਉਣਾ ਸੀ।
ਦੱਸ।
ਚੁੱਪ ਰਿਹਾ ਕਰੋ।
ਹੁਣ ਚੁੱਪ ਕਰ ਜੀਏ, ਟੀਪਾ ਲਾ ਲਈਏ ਮੂੰਹ ਤੇ ਵੀ ਨਾ ਬੰਦਾ ਬੋਲੇ ਹੈਗਾ।
ਐਵੇਂ ਰੌਲਾ ਪਾਉਂਦੀ ਰਹਿਣੀ। ਚੱਲ ਖੁਸ਼ੀ ਖੁਸ਼ੀ ਆਈ ਸੀ ਵਿਆਹ ਕਰਕੇ, ਵਧਾਈ ਵਧੂਈ ਦੇਣੀ ਸੀ ਸਗੋਂ ਤੂੰ, ਤੇ ਤੂੰ ਹੋਰ ਰੌਲਾ ਪਾਤਾ।
ਮੈਂ ਮੰਮੀ ਕੋਈ ਰੌਲਾ ਨਹੀਂ ਪਾਇਆ, ਠੀਕ ਆ ਨਾ? ਮੈਂ ਸਿਰਫ ਫੋਨ ਤੇ ਗੱਲ ਡਈ ਸੀ ਮੰਮੀ ਨਾਲ ਹੀ ਕਰਨ। ਹੁਣ ਬੰਦਾ ਸਲਾਹ ਨਾ ਕਰੇ ਕੋਈ? ਇਹ ਤਾਂ ਕਹਿੰਦੀ ਕਿ ਜਿਹੜਾ ਕੋਈ ਗੱਲ ਕਰਦਾ ਸਿਰਫ ਮੈਨੂੰ ਲਾ ਕੇ ਕਰਦਾ ਵਾ। ਕੀ ਗੱਲ, ਹੁਣ ਗੱਲਾਂ ਨਾ ਕਰੀਏ ਆਪਾਂ? ਚੁੱਪ ਕਰ
ਤੁਸੀਂ ਦੋਵੇਂ ਕਰਦੀਆਂ ਜੇ ਲਾ ਲਾ ਕੇ, ਮੈਂ ਸੁਣਿਆ ਤੁਹਾਨੂੰ। ਜੇ ਉਹ ਆ ਤੇ ਉਹ ਵੀ ਇਦਾਂ ਹੀ ਕਰਦੀ, ਜੇ ਤੂੰ ਆ ਤੇ ਤੂੰ ਹੀ। ਜੇ ਮੇਰੀ ਗੱਲ ਸੁਣ, ਭੈਣਾਂ ਭੈਣਾਂ ਹੁੰਦੀਆਂ ਤੇ ਫੇਰ ਇਹ ਦਰਾਣੀਆਂ ਜਠਾਣੀਆਂ ਜੇ, ਉਹ ਵੀ ਤਾਂ ਹੁੰਦੀਆਂ ਹੈਗੀਆਂ, ਭੈਣਾਂ ਭੈਣਾਂ ਰਲ ਕੇ ਰਹਿੰਦੀਆਂ ਇੱਕ ਘਰ 'ਚ।
ਰਹਿੰਦੀਆਂ ਹੋਣਗੀਆਂ ਮੰਮੀ, ਪਰ ਇਹ ਆ ਵੀ ਜੇ ਇਹ ਰਵੀ ਤਾਂ ਫੇਰ ਹੀ ਮੈਂ ਰਵਾਂ। ਇਹਨੂੰ ਤਾਂ ਬੋਲਣ ਦਾ ਪਤਾ ਨਹੀਂ ਹੈਗਾ।
ਤੁਸੀਂ ਤੇ ਕਿਤੇ ਇੰਨੀ ਸਿੰਝ ਪਾਉਂਦੀਆਂ ਜਾਂ ਇੰਨੀ ਸਿੰਝ ਖਾਪੀ ਪਾ ਸੁੱਟਦੀਆਂ, ਮੈਂ ਦੱਸ ਕੀ ਕਰਾਂ?
ਮੰਮੀ ਨੇ ਵੀ ਬਸ ਨਾ ਮੇਰੇ ਆ ਕੇ ਦਿਵਾਲੇ ਹੋ ਜਾਣਾ ਹੁੰਦਾ ਵਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ, ਏਦਾਂ ਕਰਦੇ ਤੇ ਉਦਾਂ ਕਰਦੇ। ਨਾਲੇ ਮੈਂ ਕਹਿਣਾ ਨਹੀਂ ਭਾਜੀ ਵੱਲੋਂ, ਇਹ ਕਿੱਦਾਂ ਕਹੀ ਜਾਂਦੀ ਸੀ ਵੀ ਮੈਂ ਇਹਦੇ ਵਿਆਹ ਤੇ ਇਦਾਂ ਕਰਕੇ ਆਉਣਾ ਵਾ, ਮੈਂ ਉਹ ਲੈ ਕੇ ਆਉਣਾ। ਤੇ ਜਦੋਂ ਮਿਲਿਆ ਕੁਛ ਨਹੀਂ ਤੇ ਮੈਂ ਤਾਂ ਫਿਰ ਗੱਲਾਂ ਸੁਣਾਉਣੀਆਂ ਹੀ ਆ।